ਉਧਰੋਂ ਸੁੱਚ ਤੋਂ ਅੱਗ ਲੱਗੀ ਸੀ, ਦੂਜੇ ਪਾਸੇ ਮੈਂ ਹੋਰਾਂ ਨੂੰ ਦੱਸਦਾ ਫਿਰ ਆਪਦੇ ਪਸ਼ੂਆਂ ਕੰਨੀ ਖਿਆਲ ਨਹੀਂ ਕਰਿਆ। ਮੇਰੇ ਚਾਲੀ ਦੇ ਚਾਲੀ ਜਣੇ ਅੱਗ ਆ ਕੇ ਪੈ ਗਈ, ਪਤਾ ਹੀ ਨਹੀਂ ਲੱਗਿਆ ਵੀ ਕਿਵੇਂ ਮਰ ਗਏ। ਕਿ ਬਿਲਕਦੀ ਦਿਸੇ ਨੇ, ਕੋਈ ਕੱਢਣ ਦੀ ਹਿੰਮਤ ਨਹੀਂ ਪਈ ਅਸੀਂ। ਪਰ ਮੇਰੇ ਕੋਲੇ ਰਿਹਾ ਕੱਖ ਨਹੀਂ ਗਾ ਵੀ ਜਣੀ ਸਾਰਾ ਪ੍ਰੋਗਰਾਮ, ਕੁੜੀ ਦਾ ਵਿਆਹ ਵੀ ਇਹਨਾਂ ਤੇ ਹੀ, ਸਾਰਾ ਪ੍ਰੋਗਰਾਮ ਇਹਨਾਂ ਤੇ ਹੀ ਚੱਲਦਾ। ਇਹਨਾਂ ਦੇ ਸਿਰ ਤੇ ਮੈਂ ਜਵਾਕਾਂ ਨੂੰ ਵੀ ਤਾੜ ਦਿੰਦਾ ਸੀ ਵੀ ਆਪਾਂ ਇਹਨਾਂ ਤੋਂ ਬਿਨਾਂ ਕਰਾਂਗੇ ਕੀ। ਤੀਜੀ ਤੀਜੀ ਪੀੜ੍ਹੀ ਚ ਵੜ ਗਈ। ਹਾਂਜੀ,
ਇਹ ਪੁਸ਼ਤੈਨੀ ਕੰਮ ਚੱਲਦਾ।
ਬਸ ਇਹਨਾਂ ਤੇ ਹੀ ਚੱਲਦਾ।
ਮੇਰੇ ਇਹ ਕੰਮ ਹੋ ਗਿਆ ਸੀ, ਮੇਰਾ ਦਿਲ ਲੱਗਣੋਂ ਹਟ ਗਿਆ ਜਿੱਦੇ ਦੇ ਸਾਡੇ ਪਸ਼ੂ ਗਏ। ਸਾਡਾ ਦਿਲ ਖੜਾਇਆ ਆ ਕੇ ਅੱਜ ਥੋੜਾ ਸਾਨੂੰ ਐ ਹੋ ਗਿਆ ਵੀ ਸਾਡੇ ਘਰੇ ਕੁਛ ਆ ਗਿਆ।
ਕੁਝ ਦਿਨ ਪਹਿਲਾਂ ਰਾਮਗੜ੍ਹ ਤੋਂ ਇੱਕ ਮੰਦਭਾਗੀ ਖਬਰ ਆਉਂਦੀ ਹੈ ਕਿ ਇੱਕ ਗਰੀਬ ਜੋ ਕਿ ਬੱਕਰੀਆਂ ਪਾਲ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ, ਖੇਤਾਂ ਦੇ ਵਿੱਚ ਅੱਗ ਲੱਗਣ ਦੇ ਕਾਰਨ ਜਿਹੜੀਆਂ ਉਸਦੀਆਂ ਬੱਕਰੀਆਂ ਨੇ ਤਕਰੀਬਨ ਚਾਲੀ ਦੇ ਕਰੀਬ ਉਹ ਸੜ ਕੇ ਸੁਆਹ ਹੋ ਜਾਂਦੀਆਂ ਨੇ। ਪਹਿਲਾਂ ਤੁਹਾਨੂੰ ਉਹਨਾਂ ਦੇ ਘਰ ਦੀਆਂ ਤਸਵੀਰਾਂ ਵਿਖਾਵਾਂਗੇ। ਇਹ ਉਸ ਗਰੀਬ ਘਰ ਦੀਆਂ ਤਸਵੀਰਾਂ ਹਨ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਬੱਕਰੀਆਂ ਨਾਲ ਜਿਹੜਾ ਪਰਿਵਾਰ ਦਾ ਜਿਹੜਾ ਗੁਜ਼ਾਰਾ ਸੀਗਾ, ਕਿਵੇਂ ਨਾ ਕਿਵੇਂ ਆਪਣਾ ਪਰਿਵਾਰ ਪਾਲਦੇ ਸੀ, ਪਰ ਮੰਦਭਾਗੀ ਜਦੋਂ ਘਟਨਾ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹ ਕਹਿਰ ਟੁੱਟ ਜਾਂਦਾ ਹੈ। ਤੁਹਾਨੂੰ ਉਹ ਬਜ਼ੁਰਗ ਨਾਲ ਵੀ ਮਿਲਾਵਾਂਗੇ ਜੋ ਇਹਨਾਂ ਦਾ ਬੱਕਰੀਆਂ ਨਾਲ ਕਾਰੋਬਾਰ ਵੀ ਕਰਦੇ ਸੀ।
ਸਤਿ ਸ੍ਰੀ ਅਕਾਲ।
ਕੀ ਨਾਮ ਜੀ?
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਜੀ, ਕੀ ਹੋਇਆ ਸੀਗਾ ਉਸ ਦਿਨ?
ਇਹ ਤਾਂ ਜੀ ਉਧਰੋਂ ਸੁੱਚ ਤੋਂ ਅੱਗ ਲੱਗੀ ਸੀ, ਦੂਜੇ ਪਾਸੇ ਮੈਂ ਹੋਰਾਂ ਨੂੰ ਦੱਸਦਾ ਫਿਰ ਆਪਦੇ ਪਸ਼ੂਆਂ ਕੰਨੀ ਖਿਆਲ ਨਹੀਂ ਕਰਿਆ। ਮੇਰੇ ਚਾਲੀ ਦੇ ਚਾਲੀ ਜਣੇ ਅੱਗ ਆ ਕੇ ਪੈ ਗਈ, ਪਤਾ ਹੀ ਨਹੀਂ ਲੱਗਿਆ ਵੀ ਕਿਵੇਂ ਮਰ ਗਏ। ਕਿ ਬਿਲਕਦੀ ਦਿਸੇ ਨੇ, ਕੋਈ ਕੱਢਣ ਦੀ ਹਿੰਮਤ ਨਹੀਂ ਪਈ। ਅਸੀਂ ਤਿੰਨ ਬੰਦੇ ਤੇ ਘਰੇ, ਦੋ ਨੂੰਹਾਂ ਤੀਆਂ, ਇੱਕ ਮੇਰੇ ਭਾਈ ਦੀ ਨੂੰਹ ਤੀ, ਇੱਕ ਮੇਰੀ ਜਾਂ ਮੈਂ ਸੀ। ਲੋਕ ਤਾਂ ਮਗਰੋਂ ਆਏ ਨੇ ਕਿ ਜਦੋਂ ਵੀ ਰੌਲਾ ਪੈ ਗਿਆ, ਪਸ਼ੂਆਂ ਦਾ ਵੀ ਰੌਲਾ ਸੁਣ ਕੇ ਉੱਠ ਖੜੇ ਲੋਕ, ਇੱਕ ਦੁਪਹਿਰਾ ਤੇ ਅੰਦਰ ਵੜ ਗਏ। ਪਰ ਮੇਰੇ ਕੋਲੇ ਰਿਹਾ ਕੱਖ ਨਹੀਂ ਗਾ ਵੀ ਜਣੀ ਸਾਰਾ ਪ੍ਰੋਗਰਾਮ, ਕੁੜੀ ਦਾ ਵਿਆਹ ਵੀ ਇਹਨਾਂ ਤੇ ਹੀ, ਸਾਰਾ ਪ੍ਰੋਗਰਾਮ ਇਹਨਾਂ ਤੇ ਹੀ ਚੱਲਦਾ। ਹਾਂ,
ਜੇ ਆਪਾਂ ਗੱਲ ਕਰੀਏ ਘਰ ਦਾ ਗੁਜ਼ਾਰਾ ਸੀ ਜਿਹੜਾ ਇਹੀ ਇਹੀ ਹੈ ਨਾ?
ਇਹ ਇਹ ਗਿਆ ਬਸ, ਇਹੀ ਸੀ ਸਾਰਾ।
ਅੱਛਾ
ਇਹਨਾਂ ਦੇ ਸਿਰ ਤੇ ਮੈਂ ਜਵਾਕਾਂ ਨੂੰ ਵੀ ਤਾੜ ਦਿੰਦਾ ਸੀ ਵੀ ਆਪਾਂ ਇਹਨਾਂ ਤੋਂ ਬਿਨਾਂ ਕਰਾਂਗੇ ਕੀ। ਤੀਜੀ ਤੀਜੀ ਪੀੜ੍ਹੀ ਚ ਵੜ ਗਈ।
ਅੱਛਾ ਜੀ, ਪੁਸ਼ਤੈਨੀ ਕੰਮ ਚੱਲਦਾ।
ਹਾਂਜੀ, ਬਸ ਇਹਨਾਂ ਤੇ ਹੀ ਚੱਲਦਾ।
ਅੱਛਾ।
ਹਾਂਜੀ, ਇਹਨਾਂ ਤੋਂ ਬਿਨਾਂ ਹੁਣ ਕਾਸੇ ਦੀ ਨਹੀਂ ਸੀ। ਇਹਨਾਂ ਦੇ ਸਿਰ ਤੇ ਹੀ ਵਿਆਹ ਹੁੰਦੇ ਨੇ, ਇਹਨਾਂ ਦੇ ਸਿਰ ਤੇ ਹੀ ਖਾਦ ਖੁਰਾਕ ਚੱਲਦੀ ਹੈ। ਬਾਕੀ ਮੰਗਿਆ ਕੋਈ ਪੈਸਾ ਨਹੀਂ ਦਿੰਦਾ, ਅੱਜ ਕੋਈ ਪੈਸਾ ਨਹੀਂ ਦਿੰਦਾ ਮੰਗਿਆ ਹੋਇਆ ਵੀ। ਇਹਨਾਂ ਦੇ ਸਿਰ ਤੇ ਆਪਦਾ ਟਾਈਮ ਪਾਸ ਹੋ ਹੀ ਜਾਂਦਾ ਸੀ। ਆਪਦੀ ਘਰ ਦਾ ਕੰਮ ਸੀਗਾ, ਕਿਹੜਾ ਕਿਸੇ ਤੋਂ ਮੰਗਣ ਜਾਣਾ ਸੀ। ਅੱਜ ਕਾਸੇ ਜੋਗਰੇ ਵੀ ਨਹੀਂ ਰਹੇ।
ਸਾਡੇ ਨਾਲ ਬਜ਼ੁਰਗ, ਉਹਨਾਂ ਦਾ ਬੇਟਾ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾ
ਰਿੰਕੂ ਹੈ।
ਕੀ ਕਹਿਣਾ ਚਾਹੋਗੇ ਰਿੰਕੂ ਜੀ ਕਿ ਜਿਸ ਤਰ੍ਹਾਂ ਰੱਬ ਦਾ ਇੱਕ ਕਹਿਰ ਢਹਿ ਜਾਂਦਾ ਕਿ ਪਤਾ ਹੀ ਨਹੀਂ ਹੁੰਦਾ ਕਿ ਜਿਹੜੀ ਅਚਨਚੇਤ ਇਹ ਵਿਪਤਾ ਪਈ ਤਾਂ ਉਸ ਤੋਂ ਬਾਅਦ ਘਰ ਦੇ ਕੀ ਹਾਲਾਤ ਰਹੇ?
ਸਾਡਾ ਘਰ ਹੀ ਖਤਮ ਹੋ ਗਿਆ ਸੀਗਾ ਜੀ ਇਹਨਾਂ ਤੋਂ ਬਿਨਾਂ ਜੀ। ਵੀ ਮੰਨ ਲਓ ਇੱਕ ਖੁਦਕੁਸ਼ੀ ਕਰਨ ਦਾ ਕੰਮ ਹੋ ਚੱਲਿਆ ਸੀ ਸਾਡਾ ਜੀ। ਵੀ ਮੇਰੇ ਬਾਪੂ ਵੀ ਰਾਤ ਨੂੰ ਸੌਣੋਂ ਹਟ ਗਏ ਜਿੱਦੇ ਇਹ ਘਟਨਾ ਵਾਪਰੀ ਹੈ ਜੀ। ਸਾਨੂੰ ਐਂ ਸੀ ਵੀ ਇਹ ਖੁਦ ਨਾ ਚੱਲ ਜੇ ਜੀ। ਹਕੀਕਤ ਇਹ ਹੋ ਗਈ ਸੀ ਜੀ, ਸਾਰੀ ਰਾਤ ਤੁਰਿਆ ਫਿਰਦਾ ਰਹਿੰਦਾ ਸੀ, ਮੈਂ ਉੱਥੇ ਹੁੰਦਾ ਸੀਗਾ ਜੀ। ਮੇਰੇ ਇਹ ਕੰਮ ਹੋ ਗਿਆ ਸੀ, ਮੇਰਾ ਦਿਲ ਲੱਗਣੋਂ ਹਟ ਗਿਆ ਜੀ ਜਿੱਦੇ ਦੇ ਸਾਡੇ ਬਸ।
ਇਮੋਸ਼ਨਲ ਕਰਨ ਵਾਲੀਆਂ ਤਸਵੀਰਾਂ ਨੇ, ਕਿਉਂਕਿ ਜਦੋਂ ਘਰ ਦਾ ਜਿਹੜੇ ਮੇਨ ਰੋਟੀ ਆ ਉਹ ਬੰਦ ਹੋ ਜਾਵੇ ਤਾਂ ਘਰ ਦਾ ਤੁਸੀਂ ਸਮਝ ਸਕਦੇ ਹੋ ਕੀ ਹਾਲ ਹੈ। ਕੋਈ ਨਹੀਂ ਭਰਾ, ਹੌਸਲਾ ਰੱਖ, ਕੋਈ ਨਹੀਂ। ਜੇ ਭਾਜੀ ਅੱਜ ਗੱਲ ਕਰੀ ਜਾਵੇ ਤਾਂ ਜਿਹੜੇ ਗਲੋਬਲ ਸਿੱਖ ਵੱਲੋਂ ਤੁਹਾਡੀ ਮਦਦ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਦੀ?
ਇਹ ਇਹਨਾਂ ਦਾ ਬਹੁਤ ਧੰਨਵਾਦ ਹੈ ਜੀ ਕਿ ਸਾਡਾ ਦਿਲ ਖੜਾਇਆ ਆ ਕੇ ਅੱਜ ਥੋੜ੍ਹਾ ਸਾਨੂੰ ਐਂ ਹੋ ਗਿਆ ਵੀ ਸਾਡੇ ਘਰੇ ਕੁਛ ਆ ਗਿਆ। ਵੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਸਾਡਾ ਮਨ ਖੜਾ ਗਿਆ ਕਿ।
ਕੁੜੀਆਂ ਦਾ ਵੀ ਵਿਆਹ ਧਰਿਆ ਹੈ।
ਹਾਂ ਜੀ, ਇਹਨਾਂ ਦੇ ਸਿਰ ਤੋਂ ਕਰਨਾ ਸੀ, ਹੁਣ ਇਹਨਾਂ ਦੇ ਸਿਰ 'ਤੇ ਸਾਡਾ ਪਰਿਵਾਰ ਚੱਲ ਰਿਹਾ ਜੀ। ਕੁਛ ਪਸ਼ੂ ਵੇਚਣੇ ਸੀ ਅਸੀਂ, ਗੁੱਡੀਆ ਦਾ ਵਿਆਹ ਕਰਨਾ ਸੀਗਾ ਜੀ, ਪਰ ਹੁਣ ਸਾਡੇ ਕੋਲ ਕੁਛ ਰਿਹਾ ਹੀ ਨਹੀਂ ਸੀਗਾ ਜੀ। ਹੁਣ ਆਹ ਬਾਈਆਂ ਦਾ ਧੰਨਵਾਦ ਕਰਦੇ ਹਾਂ, ਥੋੜ੍ਹੇ ਸਾਨੂੰ ਪਸ਼ੂ ਦੇ ਕੇ ਗਏ ਆ ਜੀ। ਅਸੀਂ ਕੰਮ ਚਲਾਵਾਂਗੇ ਆਪਣਾ, ਹੋਰ ਅੱਗੇ ਤੋਰਾਂਗੇ ਜੀ। ਐਂ ਕੋਈ ਹੋਰ ਆਊਗਾ ਜੀ, ਦੇ ਕੇ ਜਾਊਗਾ ਜੀ।
ਬਹੁਤ ਜੇ ਆਪਾਂ ਗੱਲ ਕਰੀਏ ਪ੍ਰਸ਼ਾਸਨ ਦੀ, ਤਾਂ ਤੁਸੀਂ ਪ੍ਰਸ਼ਾਸਨ ਕੋਲੇ ਕੋਈ ਆਹ, ਮਹਾ- ਮਦਦ ਦੀ ਗੁਹਾਰ ਲਗਾਈ?
ਹਾਂ ਲਾਈ ਆ ਜੀ।
ਹਮ, ਬਥੇਰਾ ਗਏ ਸੀ ਪਰ ਕਿਸੇ ਨੇ ਕੋਈ ਸੁਣ ਨਹੀਂ ਰਿਹਾ ਜੀ ਹਜੇ ਸਾਡੀ।
ਹਾਂਜੀ, ਚੋਣ ਜਾਬਤਾ ਕਹਿੰਦਾ।
ਕਹਿੰਦੇ ਚੋਣ ਜਾਬਤਾ ਹੀ ਆਏ ਸੀ ਸਾਰੇ ਜੀ। ਸਾਡੀ ਜਿਹੜੀ ਇੱਥੇ ਮੌਕੇ ਦੇ ਉਹ ਭਰਾ ਜੀ, ਉਹ ਵੀ ਆਏ ਸੀ, ਮੌਕਾ ਦੇਖ ਕੇ ਗਏ ਜੀ ਉਸੇ ਵਕਤ ਹੀ। ਪਰ ਕੋਈ ਦੱਸਿਆ ਨਹੀਂ ਹੈਗਾ ਜੀ ਕੁਛ ਉਹਨਾਂ ਨੇ, ਬਸ ਕਹਿ ਕੇ ਵਗ ਗਏ ਚੋਣ ਜਾਬਤਾ ਜੀ।
ਕਰਾਂਗੇ।
ਮਤਲਬ ਵੀ ਹਜੇ ਕੋਈ ਗੱਲਬਾਤ ਨਹੀਂ ਹੋਈ। ਲਈ ਕਿਸਾਨ ਯੂਨੀਅਨ ਦੀਆਂ ਜਥੇਬੰਦੀਆਂ ਨੇ ਬਹੁਤ ਉਹਨਾਂ 'ਤੇ ਜ਼ੋਰ ਪਾਇਆ ਹੋਇਆ ਜੀ।
ਕੀ ਆਪਾਂ ਕਹਿ ਸਕਦੇ ਹਾਂ ਕਿ ਆਸ਼ਵਾਸਨ ਦੇਈ ਜਾਂਦੇ ਆ, ਪਰ ਐ ਕਿ ਕਿਉਂਕਿ ਆਸ਼ਵਾਸਨਾਂ ਨਾਲ ਤਾਂ ਘਰ ਦਾ ਗੁਜ਼ਾਰਾ ਨਹੀਂ ਹੋਣਾ ਸੀ। ਹਜੇ ਚੋਣ ਜਾਬਤੇ 'ਚ ਬੜਾ ਟਾਈਮ ਪਿਆ ਹੈ, ਘਰ ਦਾ ਗੁਜ਼ਾਰਾ ਮੁਸ਼ਕਿਲ ਨਾ ਹੋ ਜਾਂਦਾ ਹੋਊ।
ਮੁਸ਼ਕਲ ਹੀ ਬਸ ਉਹ ਹੋ ਗਿਆ ਸੀਗਾ ਜੀ ਸਾਡਾ ਵੀ ਖਤਮ ਹੋ ਗਈ ਸੀ ਸਾਡੀ ਉਮੀਦ ਜੀ।
ਹਾਂ ਜੀ, ਸਾਨੂੰ ਹੁਣ ਆ ਜੀ ਸਾਡਾ ਕੰਮ ਚੱਲ ਪਿਆ।
ਹੁਣ ਆਇਆ ਵੀ ਥੋੜ੍ਹਾ ਤੁਸੀਂ ਆ ਗਏ, ਸਾਨੂੰ ਹੌਸਲਾ ਹੋ ਗਿਆ ਜੀ, ਚੱਲ ਸਾਡੇ ਘਰੇ ਪਸ਼ੂ ਆ ਵੜੇ ਜੀ। ਥੋੜ੍ਹਾ ਸਾਡਾ ਅੱਜ ਫਰਕ ਪੈ ਗਿਆ ਜੀ ਸਾਡਾ, ਨਹੀਂ ਸਾਡੇ ਰੋਟੀ ਲੰਘਦੀ ਨਹੀਂ ਸੀ ਹੈਗੀ।
ਇਹ ਸਨ ਘਰ ਦੀਆਂ ਤਸਵੀਰਾਂ। ਸਾਡੇ ਨਾਲ ਵੀਰ ਵੀ ਮੌਜੂਦ ਨੇ ਜੋ ਇੱਥੇ ਜਿਹੜਾ ਗਲੋਬਲ ਸਿੱਖ ਫਾਊਂਡੇਸ਼ਨ ਚਲਾਉਂਦੇ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਉਂਕਿ ਜੇ ਆਪਾਂ ਗੱਲ ਕਰੀਏ ਕਿ ਅੱਜ ਤੁਸੀਂ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਕੀਤਾ ਹੈ, ਕਿਉਂਕਿ ਕਿਸੇ ਨੂੰ ਪੈਸਾ ਦੇਣਾ ਇੱਕ ਅੱਡ ਚੀਜ਼ ਹੁੰਦੀ ਹੈ, ਪਰ ਜਦੋਂ ਵਪਾਰ ਦਿੱਤਾ ਜਾਂਦਾ ਹੈ ਤਾਂ ਇੱਕ ਦੁਆਵਾਂ ਰੱਬ ਤੱਕ ਲੱਗਦੀਆਂ। ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਇੱਦਾਂ ਹੀ ਹੁੰਦਾ ਜੀ ਕਿ ਇਹ ਘੜੀ ਕਿਸੇ ਤੇ ਵੀ ਆ ਸਕਦੀ ਆ। ਅੱਜ ਆਪਾਂ ਖੜ੍ਹੇ ਹਾਂ, ਤੁਸੀਂ ਬੈਠੇ ਹੋ ਆਪਣੇ ਘਰਾਂ 'ਚ, ਕਦੇ ਵੀ ਕੁਦਰਤੀ ਆਫਤ ਕਰਕੇ ਇਹੋ ਜਿਹਾ ਨੁਕਸਾਨ ਕਿਸੇ ਦੇ ਵੀ ਵਾਪਰ ਸਕਦਾ। ਪਰ ਜਦੋਂ ਮੈਂ ਮਤਲਬ ਅਗਰ ਸੱਚ ਗੱਲ ਦੱਸਾਂ, ਕੱਲ੍ਹ ਸ਼ਾਮ ਨੂੰ ਜਦੋਂ ਮੈਂ ਸੋਸ਼ਲ ਮੀਡੀਆ 'ਤੇ ਵੀਡੀਓ ਦੇਖੀ, ਤੁਸੀਂ ਹੁਣ ਵੀ ਦੇਖੋ ਕਿਵੇਂ ਭੋਬਾ ਮਾਰ ਮਾਰ ਕੇ ਵੀਰ ਰੋ ਰਿਹਾ ਔਰ ਬਾਪੂ ਜੀ ਰੋਂਦੇ ਪਏ ਸੀਗੇ, ਤੇ ਮਨ ਨੂੰ ਬਹੁਤ ਜ਼ਿਆਦਾ ਠੇਸ ਲੱਗੀ ਕਿ ਯਾਰ ਵੀ ਇਹ ਕਿਵੇਂ ਹੋ ਸਕਦਾ, ਪੂਰਾ ਪਰਿਵਾਰ ਦੇ ਵਿੱਚ ਘਰ ਪੂਰਾ ਮਾਤਮ ਛਾਇਆ ਹੋਇਆ। ਔਰ ਜਦੋਂ ਜਿਸ ਦਾ ਰੁਜ਼ਗਾਰ ਹੀ ਉਸਦੇ ਸਿਰ ਦੇ ਉੱਤੇ ਹੋਵੇ, ਪੂਰਾ ਰੁਜ਼ਗਾਰ ਹੀ ਉਹਦਾ ਡਿਪੈਂਡ ਹੋਵੇ ਸਿਰਫ ਇਸ ਦੇ ਉੱਤੇ, ਔਰ ਘਰ 'ਚ ਵਿਆਹ ਰੱਖਿਆ ਹੋਵੇ, ਔਰ ਔਰ ਘੜੀ ਘੜੀ ਸਾਰੇ ਦੁੱਖ ਵੰਡਾਉਣ ਤਾਂ ਆਉਂਦੇ ਨੇ, ਪਰ ਸਾਡੀ ਹਿੰਮਤ ਨਹੀਂ ਸੀ ਪੈ ਰਹੀ ਕਿ ਅਸੀਂ ਫੋਨ ਕਰਕੇ ਵੀ ਪੁੱਛ ਸਕੀਏ ਵੀ ਤੁਹਾਡਾ ਕਿਵੇਂ ਹਾਲਾਤ ਨੇ, ਤੁਹਾਨੂੰ ਕਿਸੇ ਨੇ ਮਦਦ ਦਿੱਤੀ ਜਾਂ ਨਹੀਂ ਦਿੱਤੀ। ਪਰ ਫਿਰ ਹਿੰਮਤ ਕਰਕੇ ਜਦੋਂ ਫੋਨ ਕੀਤਾ ਤਾਂ ਇਹਨਾਂ ਨੇ ਦੱਸਿਆ ਕਿ ਹਜੇ ਤੱਕ ਕੋਈ ਮਦਦ ਸਾਡੇ ਕੋਲੇ ਪਹੁੰਚੀ ਨਹੀਂ ਗੀ। ਫਿਰ ਅਸੀਂ ਸੋਚਿਆ ਕਿ ਆਪਣੀ ਟੀਮ ਵੱਲੋਂ ਸਵੇਰੇ ਭੇਜ ਕੇ ਪਰਿਵਾਰ ਨੂੰ ਮਿਲਿਆ ਜਾਵੇ। ਫਿਰ ਜੋ ਇਹਨਾਂ ਦੇ ਚੀਜ਼ ਨੁਕਸਾਨੀ ਗਈ ਹੈ, ਚਾਹੇ ਚਾਲੀ ਬੱਕਰੀਆਂ ਸੀਗੀਆਂ, ਬਟ ਅਸੀਂ ਚਾਲੀ ਤਾਂ ਨਹੀਂ ਪੂਰੀਆਂ ਪਾ ਸਕਦੇ, ਪਰ ਜੋ ਸਾਡੇ ਵੱਲੋਂ ਦਸਵੰਧ ਹੁੰਦਾ, ਜੋ ਸਾਡੇ ਵੱਲੋਂ ਟੀਮ ਵੱਲੋਂ ਜਾਂ ਸਾਡੇ ਦਾਨੀ ਸੱਜਣਾ ਵੱਲੋਂ, ਜਿਹੜੇ ਸਾਡੇ ਟੀਮ ਦੇ ਮੈਂਬਰ ਨੇ, ਉਹਨਾਂ ਦੇ ਨਾਲ ਗੱਲ ਕੀਤੀ ਤਾਂ ਇੱਕ ਸੱਜਣ ਗੁਰਿੰਦਰ ਭੱਟੀ ਜੀ ਹੈਗੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿਲਵਾਇਆ ਕਿ ਤੁਸੀਂ ਕਰੋ ਸੇਵਾ। ਤੇ ਮਤਲਬ ਉਹ ਲੈ ਕੇ ਅੱਜ ਅਸੀਂ ਬਾਰਾਂ ਬੱਕਰੀਆਂ ਲੈ ਕੇ ਇਹਨਾਂ ਤੱਕ ਪਹੁੰਚੇ ਹਾਂ। ਤੇ ਜਦੋਂ ਬੂਹਾ ਖੜਕਾਇਆ ਤੇ ਬੱਕਰੀਆਂ ਬਾਪੂ ਜੀ ਹੋਰਾਂ ਨੂੰ ਸੌਂਪੀਆਂ ਤਾਂ ਇੱਕ ਸਕੂਨ ਜਿਹਾ ਮਿਲਿਆ ਕਿ ਅੱਜ ਘਰ ਜਾ ਕੇ ਸਾਨੂੰ ਨੀਂਦ ਚੈਨ ਦੀ ਆ ਸਕਦੀ ਹੈ ਕਿ ਯਾਰ ਜਿਨ੍ਹਾਂ ਦਾ ਜੋ ਨੁਕਸਾਨ ਹੋਇਆ ਸੀਗਾ, ਔਰ ਐਟਲੀਸਟ ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਖੁਸ਼ੀ ਹੈ ਉਹ ਸਾਨੂੰ ਬਹੁਤ ਵੱਡਾ ਸਕੂਨ ਦੇ ਰਹੀ ਹੈ ਔਰ ਚੰਗਾ ਫੀਲ ਹੋ ਰਿਹਾ।
ਇਹ ਸਾਡੇ ਨਾਲ ਅਮਨਦੀਪ ਸਿੰਘ ਜੀ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜਾ ਅੱਜ ਅਸੀਂ ਇੱਕ ਮਦਦ, ਛੋਟੀ ਜਿਹੀ ਮਦਦ ਕੀਤੀ ਹੈ, ਕਿਉਂਕਿ ਜੇ ਆਪਾਂ ਕਹੀਏ ਕਿ ਭਰਪਾਈ ਤਾਂ ਨਹੀਂ ਕਰ ਸਕਦੇ, ਪਰ ਇੱਕ ਮਦਦ ਦੇਣ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਕਿਤੇ ਨਾ ਕਿਤੇ ਕੁਛ ਸਕੂਨ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਇੱਕ ਵਾਰ ਫੇਰ ਤਸਵੀਰਾਂ ਵਿਖਾਉਂਦੇ ਹਾਂ, ਘਰ ਦੀਆਂ ਤਸਵੀਰਾਂ ਹਨ ਕਿ ਜਿਹੜੇ ਵਿਚਾਰੇ ਗਰੀਬ ਇਨਸਾਨ ਆਪਣਾ ਬੱਕਰੀਆਂ ਦੇ ਵਪਾਰ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਨ, ਇੱਕਦਮ ਹੀ ਉਹਨਾਂ ਤੇ ਜਦੋਂ ਕਹਿਰ ਟੁੱਟ ਜਾਂਦਾ ਹੈ, ਉਹ ਤੋਂ ਬਾਅਦ ਘਰ ਦਾ ਖੇਰੂ ਖੇਰੂ ਹੋ ਜਾਂਦਾ। ਕਿਉਂਕਿ ਤੁਹਾਨੂੰ ਦੱਸਣਾ ਚਾਹਾਂਗੇ ਕਿ ਕਿ ਜੇ ਕੁੜੀ ਦਾ ਰਿਸ਼ਤਾ ਵੀ ਇਹਨਾਂ ਨੇ ਰੱਖਿਆ ਸੀ, ਵਿਆਹ ਕੁਝ ਦਿਨਾਂ ਦੇ ਵਿੱਚ ਹੋਣਾ ਸੀਗਾ, ਕਿਤੇ ਨਾ ਕਿਤੇ ਉਹ ਵੀ ਦੂਰ ਹੋ ਗਿਆ। ਇੱਕ ਵਾਰ ਫਿਰ ਬ- ਬ- ਬਜ਼ੁਰਗਾਂ ਨਾਲ ਗੱਲ ਕਰਾਂਗੇ। ਕੀ ਕਹਿਣਾ ਚਾਹੋਗੇ ਬਾਬਾ ਜੀ ਕਿ ਜਿਹੜੀ ਅੱਜ ਤੁਹਾਡੀ ਮਦਦ ਹੋਈ ਹੈ, ਜਿਹੜੇ ਵੀਰ ਆਏ ਨੇ ਤੁਹਾਡੇ ਕੋਲ?
ਇਹਨਾਂ ਦੇ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਅੱਜ ਮੇਰੇ ਘਰੇ ਇਹਨਾਂ ਨੇ ਦੀਵਾ ਲਾਤਾ। ਸਾਡੇ ਤਾਂ ਦੀਵਾ ਬੁਝਿਆ ਪਿਆ ਸੀ, ਦੀਵਾ ਬੁਝ ਗਿਆ ਸੀ। ਇਹਨਾਂ ਭਾਈਆਂ ਨੇ ਬਹੁਤ ਧੰਨਵਾਦ ਹੈ ਜਿਹੜਾ ਆ ਕੇ ਇਹਨਾਂ ਨੇ ਤੇਲ ਪਾ ਕੇ ਦੀਵਾ ਮੱਚਦਾ ਕਰਤਾ ਕੇਰਾਂ। ਗਾਹਾਂ ਅੱਗੇ ਮੱਚਦਾ ਵੀ ਰਹੂਗਾ ਜਦੋਂ ਅੱਜ ਇਹਨਾਂ ਨੇ ਮੱਚਦਾ।
ਰੋਟੀ ਨਹੀਂ ਸੀ ਖਾਂਦਾ, ਮਸਾਂ ਖਵਾਉਂਦੇ ਸੀ ਰੋਟੀ। ਹਾਂਜੀ।
ਤੁਹਾਡੇ ਘਰ ਦੇ ਨੇ ਜੀ?
ਨਾ ਜੀ, ਭਰਾ ਹੈ ਮੇਰਾ।
ਅੱਛਾ, ਤੁਹਾਡਾ ਭਰਾ ਹੈ।
ਭਰਾ ਹੈ ਮੇਰਾ, ਉਹਨੂੰ ਮੁੱਕੀ ਹੋਈ ਹੈ ਭਰਜਾਈ।
ਦੇਖ ਸਕਦੇ ਹੋ ਕਿ ਪਰਿਵਾਰ ਇਮੋਸ਼ਨਲ ਹੋ ਚੁੱਕਿਆ, ਕਿਉਂਕਿ ਜਿਹੜਾ ਅੱਜ ਕਿਤੇ ਨਾ ਕਿਤੇ ਪਰਿਵਾਰ ਨੂੰ ਕਿਤੇ ਸਾਹ ਦਾ ਆਇਆ ਹੈ, ਕਿਉਂਕਿ ਜੇ ਚਾਲੀ ਬੱਕਰੀਆਂ ਦੇ ਕਾਰਨ ਜਿੱਥੇ ਸਾਰਾ ਘਰ ਇੱਕ ਦੁੱਖ ਦੇ ਸਦਮੇ ਦੇ ਵਿੱਚ ਪਹੁੰਚ ਗਿਆ ਸੀ, ਉਸ ਤੋਂ ਬਾਅਦ ਗਲੋਬਲ ਸਿੱਖਸ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।